ਬੈ ਦਾ ਇੰਤਕਾਲ ਕੀ ਹੁੰਦਾ ਹੈ ਅਤੇ ਕਿਵੇਂ ਕਰਵਾਇਆ ਜਾਂਦਾ ਹੈ? ਜਦੋਂ ਜ਼ਮੀਨ ਜਾਇਦਾਦ ਦਾ ਮਾਲਕ ਆਪਣੀ ਉਸ ਜਾਇਦਾਦ ਜਗ੍ਹਾ ਦੀ ਮਾਲਕੀ ਨੂੰ ਕਿਸੇ ਹੋਰ ਦੂਸਰੇ ਵਿਅਕਤੀ ਨੂੰ ਉਸਦੀ ਤੈਅ ਕੀਤੀ ਕੀਮਤ ਵਸੂਲ ਕਰਕੇ ਵੇਚ ਦਿੰਦਾ ਹੈ ਅਤੇ ਦੂਸਰਾ ਵਿਅਕਤੀ ਖਰੀਦਦਾਰ ਉਸ ਜਗ੍ਹਾ ਦੀ ਬਣਦੀ ਕੀਮਤ ਵੇਚਣ ਵਾਲੇ ਵਿਅਕਤੀ ਨੂੰ ਅਦਾ ਕਰਕੇ ਉਸ ਨੂੰ ਖਰੀਦ ਲੈਂਦਾ ਹੈ ਅਤੇ ਖਰੀਦਦਾਰ ਵਿਅਕਤੀ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉਸ ਜਗ੍ਹਾ ਦੀ ਬਣਦੀ ਕੀਮਤ ਦੇ ਅਸ਼ਟਾਮ ਅਤੇ ਹੋਰ ਫੀਸਾਂ ਦੀ ਬਣਦੀ ਰਕਮ ਸਰਕਾਰ ਦੇ ਖਜ਼ਾਨੇ ਵਿੱਚ ਭਰ ਕੇ ਉਸ ਜਗ੍ਹਾ ਦੀ ਸਬ ਰਜਿਸਟਰਾਰ ਦੇ ਦਫ਼ਤਰ ਵਿਖੇ ਰਜਿਸਟਰੀ ਆਪਣੇ ਨਾਮ 'ਤੇ ਕਰਵਾ ਲੈਂਦਾ ਹੈ। ਰਜਿਸਟਰੀ ਕਰਵਾਉਣ ਤੋਂ ਬਾਅਦ ਖਰੀਦੀ ਗਈ ਜਗ੍ਹਾ ਦੀ ਮਾਲਕੀ ਨੂੰ ਸਰਕਾਰ ਦੇ ਰੈਵਨਿਊ ਰਿਕਾਰਡ ਵਿੱਚ ਖਰੀਦਦਾਰ ਦੇ ਨਾਮ 'ਤੇ ਚੜ੍ਹਾਉਣ ਲਈ ਆਖਰੀ ਪ੍ਰੋਸੈਸ ਰਹਿ ਜਾਂਦਾ ਹੈ। ਇਸ ਪ੍ਰੋਸੈਸ ਰਾਹੀਂ ਵੇਚਣ ਵਾਲੇ ਦੀ ਮਾਲਕੀ ਨੂੰ ਖਰੀਦਣ ਵਾਲੇ ਦੇ ਨਾਮ 'ਤੇ ਮਾਲਕੀ ਬਦਲਣ ਨੂੰ ਹੀ ਬੈ ਦਾ ਇੰਤਕਾਲ ਕਿਹਾ ਜਾਂਦਾ ਹੈ। ਬੈ ਦੇ ਇੰਤਕਾਲ ਰਾਹੀਂ ਸਾਰੇ ਹੱਕ ਹਕੂਕ ਜੋ ਪੁਰਾਣੇ ਮਾਲਕ ਦੇ ਸਨ, ਉਹ ਸਾਰੇ ਅਧਿਕਾਰ ਨਵੇਂ ਮਾਲਕ ਦੇ ਨਾਮ 'ਤੇ ਤਬਦੀਲ ਹੋ ਜਾਂਦੇ ਹਨ। ਬੈ ਦਾ ਇੰਤਕਾਲ ਕਿਵੇਂ ਕਰਵਾਇਆ ਜਾਂਦਾ ਹੈ? ਜਦੋਂ ਖਰੀਦਦਾਰ ਵੱਲੋਂ ਕਿਸੇ ਜਗ੍ਹਾ ਨੂੰ ਖਰੀਦਣ ਲਈ ਤਹਿਸੀਲ ਦਫ਼ਤਰ ਵਿਖੇ ਵਸੀਕਾ ਰਜਿਸਟਰਡ ਰਜਿਸਟਰੀ ਆਪਣੇ ਨਾਮ 'ਤੇ ਕਰਵਾ ਲੈਂਦਾ ਹੈ, ਤਾਂ ਉਸ ਵਿਅਕਤੀ ਨੂੰ ਸਰਕਾਰ ਦੇ ਰਿਕਾਰਡ ਵਿੱਚ ਮਾਲਕ ਬਣਾਉਣ ਲਈ ਬੈ ਦਾ ਇੰਤਕਾਲ ਕਰਵਾਉਣਾ ਹੁੰਦਾ ਹੈ। ਇਸ ਲਈ ਸਬ ਰਜਿਸਟਰਾਰ ਦੇ ਦਫ਼ਤਰ ਵਿਖੇ ਜਿੰਨੀਆਂ ਵੀ ਰਜਿਸਟਰੀਆਂ ਹੁੰਦੀਆਂ ਹਨ, ਉਹਨਾਂ ਰਜਿਸਟਰੀਆਂ ਦੇ ਇੰਤਕਾਲਾਂ ਲਈ ਸੰਬੰਧਿਤ ਹਲਕਾ ਪਟਵਾਰੀ ਨੂੰ ਪਰਚੇ ਭੇਜੇ ਜਾਂਦੇ ਹਨ। ਖਰੀਦਦਾਰ ਨੂੰ ਆਪਣੀ ਰਜਿਸਟਰੀ ਦੀ ਇੱਕ ਫੋਟੋ ਕਾਪੀ ਹਲਕਾ ਪਟਵਾਰੀ ਪਾਸ ਲਿਜਾ ਕੇ ਚੈੱਕ ਕਰਕੇ ਇੰਤਕਾਲ ਕਰਵਾ ਲੈਣਾ ਚਾਹੀਦਾ ਹੈ। ਜੇਕਰ ਇੰਤਕਾਲ ਪਹਿਲਾਂ ਦਰਜ ਹੋਵੇ ਤਾਂ ਉਸ ਇੰਤਕਾਲ ਵਿੱਚ ਖਰੀਦਦਾਰ ਦਾ ਨਾਮ ਅਤੇ ਮਾਲਕੀ ਦੇ ਹਿੱਸੇ ਚੈੱਕ ਕਰ ਲੈਣੇ ਚਾਹੀਦੇ ਹਨ ਕਿ ਨਾਮ ਅਤੇ ਮਾਲਕੀ ਦੇ ਹਿੱਸੇ ਸਹੀ ਲਿਖੇ ਜਾ ਚੁੱਕੇ ਹਨ। ਇੰਤਕਾਲ ਕਰਵਾਉਣ ਬਹੁਤ ਹੀ ਜ਼ਰੂਰੀ ਹੁੰਦਾ ਹੈ, ਜਿੰਨੀ ਕਿ ਰਜਿਸਟਰੀ ਕਰਵਾਉਣੀ ਜ਼ਰੂਰੀ ਹੈ। ਇੰਤਕਾਲ ਤੋਂ ਬਿਨਾਂ ਕੋਈ ਵੀ ਖਰੀਦਦਾਰ ਸਰਕਾਰ ਦੇ ਰਿਕਾਰਡ ਵਿੱਚ ਮਾਲਕ ਨਹੀਂ ਬਣਦਾ। ਪਟਵਾਰੀ ਹਲਕਾ ਵੱਲੋਂ ਇੰਤਕਾਲ ਬੈ ਦਰਜ ਕਰਨ ਸਮੇਂ ਇੰਤਕਾਲ ਰਜਿਸਟਰ ਵਿੱਚ ਵੇਚਣ ਵਾਲੇ ਦਾ ਨਾਮ, ਵੇਚੀ ਗਈ ਮਾਲਕੀ ਦਾ ਹਿੱਸਾ ਅਤੇ ਖਰੀਦਦਾਰ ਦਾ ਨਾਮ ਅਤੇ ਖੇਵਟ ਵਿੱਚੋਂ ਖਰੀਦਿਆ ਗਿਆ ਹਿੱਸਾ, ਰਜਿਸਟਰੀ ਦਾ ਵਸੀਕਾ ਨੰਬਰ, ਮਿਤੀ, ਰਜਿਸਟਰੀ ਦੀ ਰਕਮ ਦਾ ਵੇਰਵਾ ਲਿਖਿਆ ਜਾਂਦਾ ਹੈ। ਪਟਵਾਰੀ ਵੱਲੋਂ ਇੰਤਕਾਲ ਦਰਜ ਕਰਨ ਤੋਂ ਬਾਅਦ ਫੀਲਡ ਕਾਨੂੰਗੋ ਵੱਲੋਂ ਇੰਤਕਾਲ ਦਾ ਮੁਕਾਬਲਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਵੱਲੋਂ ਇੰਤਕਾਲ।